ਮਾਮਲਾ ਜੀ ਇਹ ਆਪਣੇ ਰਾਤ ਜਿਹੜੇ ਚੋਰ ਸ਼ਟਰ ਚੱਕ ਕੇ ਦੁਕਾਨ ਦਾ ਇੱਥੇ ਚੋਰੀ ਕਰਕੇ ਲੈ ਗਏ, ਜਿਹਦੇ ਵਿੱਚ ਤਕਰੀਬਨ ਪੰਜਾਹ ਸੱਠ ਹਜ਼ਾਰ ਰੁਪਏ ਸਾਡਾ ਕੈਸ਼ ਲੈ ਗਏ, ਸਾਰੇ ਗੱਲੇ ਤੋੜ ਗਏ, ਕੈਮਰੇ ਤੋੜ ਗਏ, ਸਾਡੇ ਕਾਫੀ ਨੁਕਸਾਨ ਕਰਕੇ ਸਾਡਾ।
ਕੋ- ਕੋਈ ਚੌਂਕੀਦਾਰ ਨਹੀਂ ਰੱਖਿਆ ਤੁਸੀਂ ਇੱਥੇ?
ਚੌਕੀਦਾਰ ਸੀਪੀਓ ਲੱਗਿਆ ਹੋਇਆ, ਪੂਰੀ ਪੇਮੈਂਟ ਅਸੀਂ ਉਹਨੂੰ ਦਿੰਦੇ ਹਾਂ ਹਰ ਮੰਥ, ਪੱਕਾ ਲੱਗਿਆ ਹੋਇਆ। ਉਹਦੇ ਦੱਸਣ ਮੁਤਾਬਕ ਵੀ ਚਾਰ ਬੰਦੇ ਸੀ, ਪੌਣੇ ਚਾਰ ਵਜੇ ਤਕਰੀਬਨ ਉਹਨਾਂ ਨੇ ਚੋਰੀ ਕੀਤੀ ਹੈ। ਕਹਿੰਦਾ ਜਦੋਂ ਮੈਂ ਉਹਨਾਂ ਨੂੰ ਅਹ, ਮਗਰ ਗੱਡੀ ਨੰਬਰ ਨੋਟ ਕਰਨ ਲੱਗਾ ਤਾਂ ਮੇਰੇ ਮਗਰ, ਕਹਿੰਦਾ ਉਹਦੇ ਕਹਿਣ ਮੁਤਾਬਕ ਵੀ ਉਹ ਕਿਰਪਾਨਾਂ ਜਾਂ ਹਥਿਆਰ ਲੈ ਕੇ ਮਗਰ ਪੈ ਗਏ। ਉਹ ਕਹਿੰਦਾ ਮੈਂ ਭੱਜ ਕੇ ਜਾਨ ਬਚਾਈ ਆਪਣੀ।
ਕਿੰਨੀ ਕੁ ਵਜੇ ਦੀ ਗੱਲ ਹੈ ਜੀ?
ਇਹ ਸਾਨੂੰ ਤਾਂ ਪੰਜ ਵਜੇ ਪਤਾ ਲੱਗਿਆ ਜਦੋਂ ਅਮ, ਦੂਜੇ ਮੁਹੱਲੇ ਵਾਲੇ ਨੇ ਆ ਕੇ ਮਤਲਬ ਬਾਹਰੋਂ ਦੱਸਿਆ ਵੀ ਤੁਹਾਡਾ ਸ਼ਟਰ ਟੁੱਟਿਆ ਵਾ। ਇਹ ਪੌਣੇ ਚਾਰ ਵਜੇ ਦੀ ਐਗਜ਼ੈਕਟ ਗੱਲ ਹੈ ਜੀ।
ਹੋਰ ਵੀ ਦੁਕਾਨਾਂ ਤੇ ਚੋਰੀ ਹੋਈ ਹੈ?
ਹਾਂ, ਇੱਕ ਦੁਕਾਨ ਤੇ ਹੋਰ ਬਾਜ਼ਾਰ ਦੇ ਵਿੱਚ ਮੋਬਾਈਲਾਂ ਦੀ ਦੁਕਾਨ ਤੇ ਚੋਰੀ ਹੋਈ ਹੈ।
ਕੀ ਮੰਗ ਕਰਦੇ ਹੋ ਜੀ?
ਦੇਖੋ, ਅਸੀਂ ਤਾਂ ਸਰਕਾਰ ਜਿਹੜੀ ਹੈ ਫੇਲ ਹੋ ਚੁੱਕੀ ਆ ਆਮ ਆਦਮੀ ਪਾਰਟੀ ਦੀ, ਨਾ ਇਹਨਾਂ ਤੋਂ ਨਸ਼ਾ ਕੰਟਰੋਲ ਹੋ ਰਿਹਾ ਹੈ, ਹਰ ਰੋਜ਼ ਚੋਰੀ ਹੁੰਦੀ ਹੈ। ਥੋੜ੍ਹੇ ਦਿਨ ਪਹਿਲਾਂ ਮੇਰੇ ਫਾਰਮ ਹਾਊਸ ਦੇ ਵਿੱਚ ਦਰਵਾਜ਼ਾ ਹੀ ਲਾਹ ਕੇ ਲੈ ਗਏ ਚੋਰ। ਦੇਖੋ, ਇੰਨੀ ਉਹਨਾਂ ਦੀ ਉਹ ਹੋਈ ਹੈ ਚੋਰਾਂ ਦੀ, ਸਮੈਕੀਆਂ ਦੀ। ਨਾ ਇਹਨਾਂ ਤੋਂ ਨਸ਼ਾ ਕੰਟਰੋਲ ਹੋ ਰਿਹਾ, ਨਾ ਇਹਨਾਂ ਤੋਂ ਚੋਰੀ ਦਾ ਪ੍ਰਸ਼ਾਸਨ ਤੋਂ ਕੰਟਰੋਲ ਹੋ ਰਿਹਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਚੋਰ ਨੇ, ਇਹਨਾਂ ਨੂੰ ਫੜ ਕੇ ਇਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ। ਅਤੇ ਦੇਖੋ, ਗਰੀਬ ਮਸਾਂ ਕੋਈ ਪੈਸੇ ਜੋੜਦਾ, ਜਿਹੜੇ ਚੋਰ ਚੱਕ ਕੇ ਲੈ ਜਾਂਦੇ ਨੇ। ਤੇ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ, ਇੱਥੇ ਵੀ ਇੱਕ ਬਜ਼ੁਰਗ ਔਰਤ ਨੇ ਦਿਹਾੜੀਆਂ ਲਾ ਕੇ ਟਿੱਬੀ ਪਿੰਡ ਦੇ ਵਿੱਚ, ਮਾਲੋਵਾਲ ਟਿੱਬੀ ਦੇ ਵਿੱਚ ਉਹਨੇ ਬਾਲੀਆਂ ਬਣਾਈਆਂ ਸੀ। ਚੋਰ ਬਾਲੀਆਂ ਵੀ ਲੈ ਗਏ ਤੇ ਉਹਦੇ ਕੰਨ ਵੀ ਪਾੜ ਗਏ ਵਿਚਾਰੀ ਗਰੀਬ ਜਨਾਨੀ ਦੇ। ਦੇਖੋ, ਪ੍ਰਸ਼ਾਸਨ ਬਿਲਕੁਲ, ਸਰਕਾਰ ਫੇਲ ਹੋ ਚੁੱਕੀ ਹੈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਦੇ ਨਸ਼ਿਆਂ ਤੇ ਔਰ ਚੋਰੀਆਂ ਤੇ ਠੱਲ੍ਹ ਪਾਈ ਜਾਵੇ। ਅੱਜ ਕੱਲ੍ਹ ਸਮਾਂ ਐਸਾ ਵੀ ਤੁਸੀਂ ਆਪਣਾ ਮੋਟਰਸਾਈਕਲ ਖੜ੍ਹ ਕੇ ਅੰਦਰ ਬਾਥਰੂਮ ਨਹੀਂ ਜਾ ਸਕਦੇ, ਮੋਟਰਸਾਈਕਲ ਜਾਨੂੰ ਚੋਰੀ ਹੋ ਜਾਂਦਾ ਚੱਕ ਕੇ। ਵੀ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ ਤੇ ਇਹਨਾਂ ਨੂੰ ਸਜ਼ਾ ਇਹਨਾਂ ਨੂੰ ਦਿੱਤੀ ਜਾਵੇ ਚੋਰਾਂ ਨੂੰ ਬਣਦੀ।
ਅੱਜ ਸਵੇਰੇ ਪੌਣੇ ਚਾਰ ਵਜੇ ਚੋਰ ਜਿਹੜੇ ਕਾਰ ਦੇ ਵਿੱਚ ਆਏ, ਚੌਕੀਦਾਰ ਨੇ ਦੱਸਿਆ ਚਾਰ ਬੰਦੇ ਸੀਗੇ, ਉਹਨਾਂ ਕੋਲ ਸੱਬਲਾਂ ਕਿਰਪਾਨਾਂ ਸੀਗੀਆਂ। ਪਹਿਲਾਂ ਸੁਖਬੀਰ ਮੈਡੀਕਲ ਹਾਲ ਦਾ ਉਹਨਾਂ ਨੇ ਜਿੰਦਾ ਤੋੜਿਆ, ਸੱਬਲਾਂ ਪਾ ਕੇ ਸ਼ਟਰ ਵਿੰਗਾ ਕਰਤਾ। ਉੱਥੋਂ ਚੋਰੀ ਕਰਕੇ ਨਾਲ ਹੀ ਪੰਜ ਚਾਰ ਸੌ ਫੁੱਟ ਤੇ ਜਾ ਕੇ ਸਾਡੇ ਬਾਲਾ ਜੀ ਕੰਬੀਨੇਸ਼ਨ ਸੈਂਟਰ ਦੇ ਵਿੱਚ ਸਾਡਾ ਵੀ ਸ਼ਟਰ ਉਹਨਾਂ ਨੇ ਸੱਬਲਾਂ ਪਾ ਕੇ ਵਿੰਗਾ ਕਰਤਾ, ਸ਼ੀਸ਼ਾ ਤੋੜ ਕੇ ਅੰਦਰ ਵੜ ਗਏ। ਅਜੇ ਸਮਾਨ ਦੇਖਿਆ ਨਹੀਂ, ਪਤਾ ਨਹੀਂ ਕੀ ਲੈ ਗਏ। ਚਾਲੀ ਪੰਜਾਹ ਹਜ਼ਾਰ ਰੁਪਈਆ ਪਿਆ ਸੀ ਬੱਚੇ ਦਾ ਗੱਲੇ ਦੇ ਵਿੱਚ, ਉਹ ਚੱਕ ਕੇ ਲੈ ਗਏ। ਮੇਰੇ ਗ੍ਰੰਥ ਵੀ ਖੰਡਾਏ ਪਏ ਨੇ ਜਿਹੜੇ ਅੰਦਰ ਅਵਗਿਆ ਕਰਕੇ ਗਏ ਨੇ। ਬਹੁਤ ਮਾੜੀ ਗੱਲ ਹੈ, ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਪੁਲਿਸ ਕੁਝ ਨਹੀਂ ਕਰ ਰਹੀ। ਇਸ ਕਰਕੇ ਬੇਨਤੀ ਹੈ ਕਿ ਚੋਰ ਦਿਨੋਂ ਦਿਨ ਚੋਰੀਆਂ ਕਰ ਰਹੇ। ਪੌਣੇ ਚਾਰ ਵਜੇ ਦੀ ਗੱਲ ਹੈ, ਜਿਹੜਾ ਚੌਕੀਦਾਰਾਂ ਨੂੰ ਪੁੱਛਿਆ ਜਾਵੇ, ਉਹਨੇ ਸਾਨੂੰ ਦੱਸਿਆ ਆ ਕੇ। ਇਹ ਬਹੁਤ ਹੀ ਅਸੀਂ ਤਾਂ ਡਰੇ ਹੋਏ ਹਾਂ, ਇਸ ਕਰਕੇ ਕਾਰਵਾਈ ਕੀਤੀ ਜਾਵੇ, ਜਿਹਨੇ ਵੀ ਚੋਰੀ ਕੀਤੀ ਹੈ ਰੋਕੀ ਜਾਵੇ, ਸ਼ਹਿਰ ਦੀ ਰੱਖਿਆ ਕੀਤੀ ਜਾਵੇ।
ਚੌਂਕੀ ਚੌਂਕੀਦਾਰ ਨੇ ਕਿੰਨੇ ਬੰਦੇ ਸੀ, ਕੀ ਸੀ ਉਹਨਾਂ ਕੋਲ?
ਸ਼ਹਿਰ ਚੌਕੀਦਾਰ ਨੇ ਦੱਸਿਆ, ਅਸੀਂ ਪੁੱਛਿਆ ਵੀ ਕੌਣ ਸੀ, ਕਹਿੰਦਾ ਚਾਰ ਬੰਦੇ ਸੀ ਪੰਡਤ ਜੀ, ਚਾਰ ਉਹਨਾਂ ਕੋਲ ਕਿਰਪਾਨਾਂ ਸੀਗੀਆਂ, ਸੱਬਲਾਂ ਦੀ, ਇੱਕ ਇੱਕ ਗੱਡੀ ਦੇ ਵਿੱਚ ਬੈਠਾ ਸੀ ਸਟਾਰਟ ਦੀ। ਉਹਨਾਂ ਨੇ ਆਏ ਪੱਟਿਆ ਜਿੰਦਾ, ਮਹਾ ਕੀ ਕਰਦੇ ਹੋ, ਮੈਨੂੰ ਮਾਰਨ ਆਏ। ਮੈਂ ਥਾਣੇ ਭੱਜ ਲਿਆ। ਥਾਣੇ ਗਿਆ ਤਾਂ ਥਾਣੇ ਵਾਲੇ ਨੂੰ ਜਾ ਕੇ ਦੱਸਿਆ, ਉਹਨਾਂ ਨੇ ਕਹਿੰਦਾ ਠੀਕ ਹੈ ਅਸੀਂ ਆਉਣੇ ਆ। ਉਹ ਵੀ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।